ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਮੀਗ੍ਰੇਸ਼ਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਨਿਊਜ਼ ਅਕਸਰ ਹੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਾਫੀ ਸਾਰੀਆਂ ਫੇਕ ਨਿਊਜ਼ ਵੀ ਹੁੰਦੀਆਂ ਨੇ, ਪਰ ਲੋਕਾਂ ਦੇ ਵੱਲੋਂ ਉਹਨਾਂ ਉੱਪਰ ਵੀ ਭਰੋਸਾ ਕਰ ਲਿਆ ਜਾਂਦਾ। ਤਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਇਸ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ ਦੇ ਵਿੱਚ ਉਹ ਸਾਰੇ ਜਿਹੜੇ ਡਾਊਟਸ ਹੁੰਦੇ ਨੇ, ਉਹਨਾਂ ਨੂੰ ਕਲੀਅਰ ਕੀਤਾ ਜਾਵੇ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ Removal Order ਨੂੰ ਲੈ ਕੇ ਕਿ Canada ਦੇ ਵਿੱਚੋਂ ਕਿੰਨੇ ਲੋਕਾਂ ਨੂੰ ਰਿਮੂਵ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਉਹਨਾਂ ਉੱਪਰ ਕੀ ਕਾਰਵਾਈ ਹੁੰਦੀ ਹੈ ਜਾਂ ਉਹਨਾਂ ਕੋਲ ਕੀ ਆਪਸ਼ਨਸ ਰਹਿ ਜਾਂਦੀਆਂ ਨੇ, ਇਸ ਸਭ ਦੇ ਬਾਰੇ ਗੱਲਬਾਤ ਕਰਾਂਗੇ। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਜ਼ਰੂਰ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ 6473667777, 647 366 7777 ਲਾਈਵ ਪ੍ਰੋਗਰਾਮ 'ਚ ਕਾਲ ਕਰਨ ਦੇ ਲਈ ਨੰਬਰ ਹੈ। ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਮੌਜੂਦ ਹੈਗੇ ਨੇ CWC immigration ਤੋਂ ਗੁਰਪ੍ਰੀਤ ਖਹਿਰਾ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਸਰ, ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਥੋੜੀ ਜਿਵੇਂ ਫੇਕ ਨਿਊਜ਼ ਦੀ ਜ਼ਰੂਰ ਗੱਲ ਕਰਨੀ ਚਾਹਾਂਗੇ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆ ਰਹੀਆਂ ਨੇ ਕਿ ਲੋਕਾਂ ਦੇ ਵੱਲੋਂ ਤੇ ਭਰੋਸਾ ਕਰ ਲਿਆ ਜਾਂਦਾ ਤੇ ਉਹਨਾਂ ਦੇ ਮਨ ਦੇ ਵਿੱਚ ਫਿਰ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਹੋ ਜਾਂਦਾ। ਤਾਂ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਕਿ ਇਹੋ ਜਿਹੀਆਂ ਖਬਰਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਸੋਸ਼ਲ ਮੀਡੀਆ ਜੀ ਜਿਹੜਾ ਖਬਰਾਂ ਲਈ ਜਗ੍ਹਾ ਨਹੀਂ ਬਣੀ। ਸੋ ਟੈਕਨੀਕਲੀ ਹਾਲੇ ਵੀ ਟ੍ਰੈਡੀਸ਼ਨਲ ਮੀਡੀਆ ਜਿਵੇਂ ਟੈਲੀਵਿਜ਼ਨ, ਰੇਡੀਓ, ਨਿਊਜ਼ਪੇਪਰ, ਉਹ ਆਥੈਂਟਿਕ ਸੋਰਸ ਆਫ ਨਿਊਜ਼ ਹੈਗੇ ਨੇ।
ਬਿਲਕੁਲ ਜੀ।
ਸੋ ਜਿਹੜਾ ਖਾਸ ਕਰਕੇ AI ਦੇ ਐਡਵੈਂਟ ਨਾਲ ਤਾਂ ਹੋਰ ਵੀ ਵੱਡੀ ਪ੍ਰੋਬਲਮ ਹੈ ਕਿ ਇਹੀ ਨਹੀਂ ਪਤਾ ਲੱਗਦਾ ਸੱਚ ਕੀ ਹੈ ਤੇ ਝੂਠ ਕੀ ਹੈ। ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਸੋਰਸਸ ਨੇ, ਚਾਹੇ ਟੈਲੀਵਿਜ਼ਨ ਹੈ, ਰੇਡੀਓ ਹੈ, ਨਿਊਜ਼ਪੇਪਰ ਹੈ, ਜੋ ਟ੍ਰੈਡੀਸ਼ਨਲ ਮੀਡੀਆ ਹੈ, ਜੋ ਉੱਥੋਂ ਆਵਾਜ਼ ਆ ਰਹੀ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਸੱਚ ਮੰਨਿਆ ਜਾਵੇ। ਰੀਜ਼ਨ ਬੀਇੰਗ ਕੋਈ ਨਾ ਕੋਈ ਰੈਗੂਲੇਟਰ ਹੈ ਜਿਹੜਾ ਉਹਨੂੰ ਕੰਟਰੋਲ ਕਰਦਾ, ਕੋਈ ਨਾ ਕੋਈ ਜ਼ਿੰਮੇਵਾਰ ਹੈ ਜਿੱਥੇ ਉਹ ਕੁਝ ਕਹੂਗਾ ਤੇ ਉਹਦੀਆਂ ਕਨਸੀਕੁਐਂਸਸ ਹੋਣਗੀਆਂ। ਸੋਸ਼ਲ ਮੀਡੀਆ ਤੇ ਤਾਂ ਕੋਈ ਕਨਸੀਕੁਐਂਸ ਹੀ ਨਹੀਂ। ਰਾਦਰ ਕਿ ਮੈਂ ਤਾਂ ਹੁਣ ਇਹ ਵੀ ਦੇਖਣਾ ਸ਼ੁਰੂ ਕੀਤਾ ਹੈ ਕਿ ਉਹਨਾਂ ਲੋਕਾਂ ਦਾ ਉਹ ਪਾਰਟਿਕੂਲਰ ਬਿਜ਼ਨਸ ਪ੍ਰੋਫੈਸ਼ਨ ਨਾਲ ਕੋਈ ਸੰਬੰਧ ਵੀ ਨਹੀਂ ਹੁੰਦਾ, ਉਹ ਵੀ ਉਹਦੀ ਗੱਲ ਕਰ ਰਹੇ ਹੁੰਦੇ ਨੇ।
ਬਿਲਕੁਲ ਜੀ।
ਸੋ ਉਹ ਵਿਸ਼ਵਾਸ ਦਾ ਜੋ ਲੈਵਲ ਆਫ ਕੌਨਫੀਡੈਂਸ ਹੈ ਜਾਂ ਕ੍ਰੈਡੀਬਿਲਿਟੀ ਹੈ, ਉਹਨੂੰ ਬਿਲਕੁਲ ਖਤਮ ਕਰਦੇ ਜਾ ਰਿਹਾ ਹੈਗਾ।
ਜਿਹੜਾ ਸੋਸ਼ਲ ਮੀਡੀਆ ਹੈਗਾ ਸੀ, ਉਹ ਲੋਕਾਂ ਨੂੰ ਕਨੈਕਟ ਕਰਨ ਲਈ ਬਣਿਆ ਸੀ। ਉਹ ਨਿਊਜ਼ ਨੂੰ ਜਿਹੜਾ ਪ੍ਰਸਾਰ ਕਰਨ ਲਈ, ਟੈਲੀਕਾਸਟ ਕਰਨ ਲਈ ਨਹੀਂ ਬਣਿਆ ਸੀ।
ਜੀ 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 ਨਹੀਂ ਬਣਿਆ।
ਪਰ ਉਹ ਲੋਕਾਂ ਦਾ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਜੋ ਸਾਹਮਣੇ ਬੰਦਾ ਕਹਿ ਰਿਹਾ ਉਹ ਸੱਚ ਹੀ ਹੈ।
ਜੀ।
ਸੋ ਉਹ ਪ੍ਰੋਬਲਮੈਟਿਕ ਚੀਜ਼ ਬਣਦੀ ਹੈ। ਸੋ ਜੇ ਤੁਹਾਨੂੰ ਕੋਈ ਲੀਗਲ ਇਸ਼ੂ ਹੈ, ਕੋਈ ਮੈਡੀਕਲ ਇਸ਼ੂ ਹੈ, ਤਾਂ ਪਲੀਜ਼ ਪ੍ਰੋਫੈਸ਼ਨਲ ਨੂੰ ਹੀ ਜਿਹੜਾ ਉਹ ਗੱਲ ਕਰੀ ਜਾਵੇ, ਉਹਨੂੰ ਹੀ ਐਡਵਾਈਸ ਲਿਆ ਜਾਵੇ, ਨਾ ਕਿ ਸੋਸ਼ਲ ਮੀਡੀਆ ਤੋਂ।
ਗੱਲ ਕੀਤੀ ਜਾਵੇ। ਬਿਲਕੁਲ
ਮੈਂ ਇੱਕ ਇੰਸਟੈਂਸ ਸ਼ੇਅਰ ਕਰਨਾ ਚਾਹੁੰਦਾ ਗੁਰਜੀਤ।
ਜੀ।
ਇੱਕ ਕਲਾਇੰਟ ਮੇਰੇ ਕੋਲ ਆਏ ਤੇ ਉਹ ਕਲਾਇੰਟ ਨੇ ਆ ਕੇ ਕਿਹਾ ਜੀ ਕਿ ਸਾਡਾ ਤਾਂ ਕੇਸ ਗਲਤ ਕਰਤਾ ਜੀ ਤੇ ਸਾਨੂੰ ਬੈਡ ਐਡਵਾਈਸ ਕਰਤੀ। ਤੇ ਉਹਨੂੰ ਪੁੱਛਿਆ, ਤੁਹਾਡਾ ਕਾਉਂਸਲ ਕੌਣ ਸੀ? ਉਹ ਕਹਿੰਦੇ ਜੀ ਕਾਉਂਸਲ ਨਹੀਂ ਸੀਗਾ, ਕੋਈ ਇਨਫਲੂਐਂਸਰ ਸੀਗਾ ਤੇ ਉਹਨੇ ਸਾਤੋਂ ਪੈਸੇ ਲਏ ਤੇ ਸਾਡਾ ਕੇਸ ਲਾਤਾ।
ਓ ਓਕੇ। ਹੂੰ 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 ਓਕੇ।
ਤੇ ਮੈਂ ਕਿਹਾ, ਤੁਸੀਂ ਖੁਦ ਕਾਮਨ ਸੈਂਸ ਨਾਲ ਇਹ ਗੱਲ ਦੇਖੋ ਕਿ ਤੁਸੀਂ ਖੁਦ ਇਹ ਜਾਣਦੇ ਹੋ ਕਿ ਲੀਗਲ ਕਾਉਂਸਲ ਨਹੀਂ ਹੈਗਾ।
ਹੂੰ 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 ਬਿਲਕੁਲ।
ਕਹਿੰਦਾ ਨਹੀਂ ਜੀ, ਉਹਨੇ ਗੱਲਾਂ ਬੜੀਆਂ ਵਧੀਆ ਦੱਸੀਆਂ ਤੇ ਸਾਨੂੰ ਲੱਗਿਆ ਇਹ ਸਾਨੂੰ ਸਹੀ ਸਲਾਹ ਦਊਗਾ।
ਹੂੰ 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 ਹੂੰ
ਹੁਣ ਇੱਕ ਹੋਰ ਇਮਰਜ ਹੋ ਰਿਹਾ, ਉੱਥੇ ਬੋਲ ਰਿਹਾ ਬੰਦਾ ਤੇ ਨਾਲੇ ਉਹਨੇ ਆਪਣੇ ਪੇਜ ਦੇ ਉੱਤੇ ਡਿਸਕਲੇਮਰ ਦਿੱਤਾ ਹੈਗਾ, "Does not provide legal advice."
ਜੀ। ਹੂੰ ਹੂੰ
ਸੋ ਜੇ ਬੰਦਾ ਉਹ ਤੇ ਕੁਝ ਕਰੂਗਾ ਵੀ, ਉਹ ਕਹੂਗਾ ਮੈਂ ਤਾਂ ਲਿਖਿਆ ਹੋਇਆ ਜੀ ਉੱਤੇ, ਸੋ ਮੇਰੀ ਤੇ ਗਲਤੀ ਨਹੀਂ ਹੈਗੀ।
ਜੀ। ਹੂੰ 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 ਬਿਲਕੁਲ ਜੀ।
ਸੋ ਜਿਹੜਾ ਵੀ ਪ੍ਰੋਫੈਸ਼ਨਲ ਹੈ, ਸਿਰਫ ਉਹਦੇ ਤੋਂ ਹੀ ਸਲਾਹ ਲਓ ਜੀ। ਇਹ ਮੇਰਾ ਆਪ ਜੀ ਨੂੰ ਰਿਕੁਐਸਟ ਹੈਗਾ।
ਬਿਲਕੁਲ ਜੀ। ਇਨਫਲੂਐਂਸਰ ਦਾ ਜਿਹੜਾ ਬੋਲਣ ਦਾ ਤਰੀਕਾ ਹੁੰਦਾ, ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਕਿਉਂਕਿ ਉਹ ਲੋਕਾਂ ਨੂੰ ਅਟਰੈਕਟ ਹੀ ਇੰਨੇ ਵਧੀਆ ਤਰੀਕੇ ਦੇ ਨਾਲ ਕਰਦੇ ਨੇ।
ਯਾ, ਪਰ ਉਹ ਪ੍ਰੋਫੈਸ਼ਨਲ ਐਡਵਾਈਸ ਨਹੀਂ ਹੈਗਾ।
ਬਿਲਕੁਲ।
ਰਾਦਰ ਕਿ ਕਾਨੂੰਨ ਹੈ ਕਿ ਤੁਸੀਂ ਬਿਨਾਂ ਲਾਇਸੈਂਸ ਤੋਂ ਪ੍ਰੈਕਟਿਸ ਨਹੀਂ ਕਰ ਸਕਦੇ।
ਹੂੰ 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 ਨਹੀਂ ਕਰ ਸਕਦੇ।
ਪਰ ਉੱਥੇ ਤਾਂ ਮੈਂ ਦੇਖਿਆ ਕਿ ਉਹ ਕੰਸਲਟੇਸ਼ਨ ਦੇ ਪੈਸੇ ਚਾਰਜ ਕਰ ਰਹੇ ਨੇ।
ਬਿਲਕੁਲ।
ਉਹ ਪੈਸੇ ਲੈ ਲਏ, ਬੰਦੇ ਨੂੰ ਕੁਝ ਵੀ ਬੋਲਿਆ ਤੇ ਉਹ ਤੋਂ ਬਾਅਦ ਕਹੂ ਮੈਂ ਤਾਂ ਨਹੀਂ ਕੋਈ ਲੀਗਲ ਐਡਵਾਈਸ ਕਰੀ, ਇਹਨੇ ਤਾਂ ਮੇਰੇ ਨਾਲ ਗੱਲ ਕਰਨ ਦੇ ਪੈਸੇ ਦਿੱਤੇ ਨੇ।
ਜੀ। ਜੀ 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 ਬਿਲਕੁਲ ਜੀ।
ਯਾ
ਤੇ ਇਹਦੇ ਨਾਲ ਹੀ ਆਪਾਂ ਜੋ ਅੱਜ ਦਾ ਟੌਪਿਕ ਲੈ ਕੇ ਆਏ ਹਾਂ, Removal Order ਤੇ ਤੁਸੀਂ ਗੱਲ ਕਰਨ ਜਾ ਰਹੇ ਹੋ, ਤਾਂ ਇਸ ਸਮੇਂ ਕਿੰਨਾ ਕੁ ਲੋਕ ਹੈਗੇ ਨੇ ਜਿਨ੍ਹਾਂ ਨੂੰ ਰਿਮੂਵ ਕੀਤਾ ਜਾ ਰਿਹਾ Canada ਚੋਂ?
ਗੁਰਜੀਤ, ਪਿਛਲੇ ਸਾਲ ਦੇ ਜੇ ਆਪਾਂ ਨੰਬਰਸ ਨੂੰ ਦੇਖੀਏ ਤਾਂ 18,000 ਤੋਂ ਵੱਧ ਲੋਕਾਂ ਨੂੰ Canada ਚੋਂ ਰਿਮੂਵ ਕੀਤਾ ਗਿਆ।
ਓਕੇ।
18,000 ਦਾ ਮਤਲਬ ਹੈ ਕਰੀਬਨ 400 ਲੋਕ ਪਰ ਹਫਤੇ, ਜਿਹੜਾ ਕਿ ਲਗਭਗ ਦੋ ਜਹਾਜ਼ ਬਣ ਜਾਂਦੇ ਹੈਗੇ ਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਇਹ ਨੰਬਰਸ ਨੇ ਜਿਹੜੇ, ਇਹ ਕੰਪੈਰੀਬਲ ਨੰਬਰਸ ਨਹੀਂ ਹੈਗੇ ਆ ਜੋ ਪਿਛਲੇ ਸਾਲਾਂ ਦੇ ਵਿੱਚ ਹੋਇਆ।
ਓਕੇ।
ਆਮ ਤੌਰ ਤੇ 8 ਤੋਂ 10,000 ਲੋਕਾਂ ਨੂੰ ਹਰ ਸਾਲ ਰਿਮੂਵ ਕੀਤਾ ਜਾਂਦਾ ਸੀ।
ਹੂੰ ਹੂੰ ਬਿਲਕੁਲ।
ਇਹ ਤਾਂ ਆਲਮੋਸਟ ਡਬਲ, ਡਬਲ ਤੋਂ ਵੀ ਜ਼ਿਆਦਾ ਹੋ ਗਿਆ ਜੀ।
ਜੀ।
ਦੂਜੇ ਪਾਸੇ ਸਾਲ 2020 ਨੂੰ ਜੇ ਆਪਾਂ ਕੰਪੇਅਰ ਕਰੀਏ, ਉਦੋਂ ਰੋਕ ਲੱਗੀ ਸੀ 2021 ਦੇ ਵਿੱਚ, ਉਦੋਂ ਜਿਹੜਾ ਟਰੈਵਲ ਬੈਨ ਸੀ, ਉਦੋਂ ਲੋਕਾਂ ਨੂੰ ਬਿਲਕੁਲ ਵੀ ਰਿਮੂਵ ਨਹੀਂ ਕੀਤਾ ਗਿਆ ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਏਅਰ ਟਰੈਵਲ ਹੈ ਜਿਹੜਾ ਉਹ ਨਾ ਕਰਿਆ ਜਾਵੇ।
ਜੀ। ਬਿਲਕੁਲ।
ਸੋ ਉਹ ਕਿਵੇਂ ਉਹਨੂੰ ਕਰ ਸਕਦੇ ਸੀ? ਉਹ ਤੋਂ ਬਾਅਦ ਉਹ ਲੋਕਾਂ ਦਾ ਬੈਕਲੌਗ ਬਹੁਤ ਵੱਧ ਗਿਆ ਜਿਨ੍ਹਾਂ ਦੇ ਖਿਲਾਫ Removal Order ਸੀ ਪਰ ਉਹਨਾਂ ਨੂੰ ਰਿਮੂਵ ਨਹੀਂ ਕੀਤਾ ਗਿਆ। ਹੁਣ ਉਹਨਾਂ ਨੂੰ ਬਹੁਤ ਤੇਜ਼ੀ ਨਾਲ ਰਿਮੂਵ ਕੀਤਾ ਜਾ ਰਿਹਾ।
ਜੀ।
ਤੇ ਦੂਜੇ ਪਾਸੇ ਉਹ ਲੋਕ ਵੀ ਨੇ ਜਿਨ੍ਹਾਂ ਦੇ ਪਰਮਿਟ ਨੇ ਜਿਹੜੇ ਉਹ ਐਕਸਪਾਇਰ ਹੋ ਰਹੇ ਨੇ।
ਬਿਲਕੁਲ।
ਸੋ ਜਿਹੜਾ ਹੁਣ ਕਰੰਟ ਕੁਆਟਰ ਚੱਲ ਰਿਹਾ ਹੈ, ਜਨਵਰੀ ਤੋਂ ਲੈ ਕੇ April ਦੇ ਵਿਚਾਲੇ। ਇਹਦੇ ਵਿੱਚ ਤੁਸੀਂ ਦੇਖੋਗੇ ਕਿ 3,51,000 ਲੋਕਾਂ ਦੇ ਪਰਮਿਟ ਨੇ ਜਿਹੜੇ ਸਿਰਫ ਆ ਕੁਆਟਰ ਦੇ ਵਿੱਚੋਂ ਜਿਹੜੇ ਨੇ ਉਹ ਐਕਸਪਾਇਰ ਹੋ ਰਹੇ ਨੇ ਜੀ। ਸੋ ਹੁਣ ਉਹ 3,51,000 ਲੋਕ ਜਾਂ ਤਾਂ ਆਪਦਾ ਕੋਈ ਅੱਗੇ ਪ੍ਰੋਸੀਜਰ ਕਰਨ ਜਿਹੜਾ ਉਹ ਲੀਗਲੀ ਇੱਥੇ ਵੈਲਿਡ ਸਟੇਟਸ ਤੇ ਰਹਿ ਰਹੇ ਨੇ, ਜਾਂ ਉਹਨਾਂ ਦੀ ਇਹ ਕਾਨੂੰਨੀ ਜ਼ਿੰਮੇਵਾਰੀ ਹੈ ਕਿ ਉਹ ਦਿਨ ਉਹ Canada ਛੱਡ ਕੇ ਚਲੇ ਜਾਣ। ਤੇ ਆਹ ਸਾਲ ਦੇ ਵਿੱਚ ਵਿੱਚ, ਪਿਛਲੇ ਸਾਲ ਤੇ ਆਹ ਸਾਲ ਨੂੰ ਮਿਲਾ ਕੇ ਕਰੀਬਨ 2.9 ਮਿਲੀਅਨ ਲੋਕ ਹੋਣਗੇ ਜਿਨ੍ਹਾਂ ਦੇ ਪਰਮਿਟ ਨੇ ਜਿਹੜੇ ਉਹ ਐਕਸਪਾਇਰ ਹੋ ਰਹੇ ਹੋਣਗੇ। ਸੋ ਕਰੀਬਨ ਕਰੀਬਨ 29 ਲੱਖ ਲੋਕ ਇਹੋ ਜਿਹੇ ਹੋਣਗੇ ਜੀ। ਮਿਲੀਅਨ ਦਾ ਇੱਕ 10 ਲੱਖ ਹੁੰਦਾ, ਸੋ 29 ਲੱਖ ਲੋਕ ਬਣਦੇ ਆ, ਜਿਹੜਾ ਕਿ ਕੁਆਇਟ ਸਿਗਨੀਫੀਕੈਂਟ ਨੰਬਰ ਹੈਗਾ।
ਬਿਲਕੁਲ।
ਹੁਣ ਸਰਕਾਰ ਇਹ ਦੇਖ ਰਹੀ ਹੈ ਕਿ ਜੇ ਇੰਨੇ ਲੋਕਾਂ ਦੇ ਪਰਮਿਟ ਐਕਸਪਾਇਰ ਹੋ ਜਾਣਗੇ, ਉਹ ਛੱਡ ਕੇ ਚਲੇ ਜਾਣਗੇ, ਇਹਦੇ ਨਾਲ ਟੈਂਪਰੇਰੀ ਰੈਜ਼ੀਡੈਂਟਸ ਦੀ ਜਿਹੜੀ ਪੋਪੂਲੇਸ਼ਨ ਉਹ ਘਟ ਜੂਗੀ। ਪਰ ਹੁਣ ਕੰਜ਼ਰਵੇਟਿਵਸ ਨੇ ਇੱਕ ਹੋਰ ਮਤਾ ਲੈ ਕੇ ਆਂਦਾ ਕਿ ਉਹ ਦੱਸਣ, ਮਿਨਿਸਟਰ ਦੱਸੇ ਕਿ ਇੰਨੇ ਲੋਕਾਂ ਨੂੰ ਰਿਮੂਵ ਕਰਨ ਦਾ ਪ੍ਰਬੰਧ ਕੀ ਹੈ, ਜੇ ਇੰਨੇ ਪਰਮਿਟ ਐਕਸਪਾਇਰ ਹੋ ਰਹੇ ਨੇ ਉਹਨੂੰ ਰਿਮੂਵ ਕਿਵੇਂ ਕੀਤਾ ਜਾਊਗਾ। ਸੋ ਅੱਜ ਮੈਂ ਖਾਸ ਇਸੇ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਸੀ ਕਿ ਰਿਮੂਵਲ ਦਾ ਪ੍ਰੋਸੀਜਰ ਕੀ ਹੈਗਾ। ਸੋ ਸਭ ਤੋਂ ਪਹਿਲਾਂ ਤਾਂ ਇਹ ਨਹੀਂ ਹੈਗਾ ਕਿ ਤੁਹਾਡਾ ਪਰਮਿਟ ਐਕਸਪਾਇਰ ਹੋ ਗਿਆ ਕਿ ਤੁਹਾਡੇ ਤੇ Removal Order ਲਾਗੂ ਹੋ ਗਿਆ। Removal Order ਤਾਂ ਤੁਹਾਨੂੰ ਮਿਲਿਆ ਹੀ ਨਹੀਂ ਜੀ, ਲਾਗੂ ਕਿੱਥੋਂ ਹੋਊਗਾ? ਸੋ ਜੇ ਮੰਨ ਲਓ ਤੁਸੀਂ ਆਪਦੀ ਕੋਸ਼ਿਸ਼ ਕੀਤੀ ਪਰਮਿਟ ਵਧਾਉਣ ਦੀ ਤੇ ਪਰਮਿਟ ਰਿਫਿਊਜ਼ ਹੋ ਗਿਆ, ਉਹ ਤੋਂ ਬਾਅਦ ਜੇ ਤੁਸੀਂ ਨਹੀਂ ਜਾਂਦੇ ਤਾਂ ਪ੍ਰੋਸੀਜਰ ਕਿਵੇਂ ਕੰਮ ਕਰਦਾ ਹੈਗਾ? ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਫਾਈਲ ਆ ਉਹ Canada border ਸਰਵਿਸਿਜ਼ ਨੂੰ ਦਿੱਤੀ ਜਾਂਦੀ ਹੈ। ਇਮੀਗ੍ਰੇਸ਼ਨ ਮਹਿਕਮੇ ਕੋਲ ਕੋਈ ਅਧਿਕਾਰ ਨਹੀਂ ਤੁਹਾਨੂੰ ਬਾਹਰ ਭੇਜਦੇ, ਇਹ ਕੰਮ Canada border ਸਰਵਿਸਿਜ਼ ਏਜੰਸੀ ਦਾ। ਹੁਣ ਜੇ ਤੁਸੀਂ ਓਵਰਸਟੇ ਕਰ ਗਏ, ਸੋ ਸਭ ਤੋਂ ਪਹਿਲਾਂ ਤੁਹਾਡੇ ਖਿਲਾਫ ਹੈ ਜਿਹੜਾ ਰਿਪੋਰਟ ਲਿਖੀ ਜਾਊਗੀ। ਜੇ ਉਹ ਰਿਪੋਰਟ ਸਹੀ ਪਾਈ ਜਾਂਦੀ ਹੈ ਤਾਂ ਤੁਹਾਡੇ ਖਿਲਾਫ ਐਕਸਕਲੂਜਨ ਆਰਡਰ ਹੈ ਜਿਹੜਾ ਉਹ ਦੇ ਦਿੱਤਾ ਜਾਊਗਾ। ਐਕਸਕਲੂਜਨ ਆਰਡਰ Removal Order ਹੈਗਾ। ਹੁਣ ਜੇ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ 15 ਦਿਨਾਂ ਦਾ ਟਾਈਮ ਹੈਗਾ ਉਹਨੂੰ ਅਪੀਲ ਕਰਨਾ, ਜੇ ਤੁਸੀਂ ਸੋਚਦੇ ਹੋ ਕਿ ਤੁਹਾਡੇ ਖਿਲਾਫ ਗਲਤ ਆਰਡਰ ਦਿੱਤਾ ਗਿਆ ਹੈਗਾ। ਹੁਣ ਦੂਜੇ ਪਾਸੇ ਕਿਉਂਕਿ ਤੁਸੀਂ ਇੱਕ ਸਾਲ ਤੋਂ ਵੱਧ ਸਮਾਂ ਗੁਜ਼ਾਰਿਆ, ਜੇ ਤੁਸੀਂ ਵਰਕਰ ਸੀ, ਸਟੂਡੈਂਟ ਸੀ, ਤਾਂ ਤੁਹਾਨੂੰ ਬਿਨਾਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਦੇ ਬਾਹਰ ਨਹੀਂ ਭੇਜਿਆ ਜਾ ਸਕਦਾ ਹੈਗਾ। ਸੋ Canada border ਸਰਵਿਸਿਜ਼ ਏਜੰਸੀ ਤੁਹਾਨੂੰ ਬੁਲਾਉਂਦਾ, ਉਹ ਕਹਿੰਦਾ ਹਾਂ ਵੀ ਤੂੰ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਕਰਨਾ ਹੈਗਾ, ਪ੍ਰਾ ਕਰਨਾ ਕਿ ਨਹੀਂ ਕਰਨਾ? ਜੇ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਕਰਨਾ, ਤਾਂ ਤੁਹਾਡੇ ਰਿਮੂਵਲ ਤੇ ਰੋਕ ਲੱਗ ਜਾਂਦੀ ਹੈ। ਤਾਂ ਤੁਹਾਨੂੰ ਜਦ ਤੱਕ ਪ੍ਰਾ ਨਹੀਂ ਹੁੰਦਾ, ਉਦੋਂ ਤੱਕ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਜੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਨਹੀਂ ਕਰਨਾ, ਤਾਂ ਤੁਸੀਂ ਨਾਲ ਦੀ ਨਾਲ ਰਿਮੂਵਲ ਰੈਡੀ ਹੋ ਜਾਂਦੇ ਹੋ। ਤੇ ਫਿਰ ਤੁਹਾਡੀ ਕੋਈ ਵੀ ਰੋਕ ਨਹੀਂ ਰਹਿੰਦੀ, ਤੁਹਾਨੂੰ ਇੰਪੈਡਮੈਂਟ ਨਹੀਂ, ਰੋਕ ਨਹੀਂ ਬਾਹਰ ਭੇਜਣ ਤੇ। ਹੁਣ ਉਸੇ ਸਮੇਂ ਤੁਹਾਨੂੰ ਦੋ ਆਪਸ਼ਨਸ ਦਿੱਤੀਆਂ ਜਾਂਦੀਆਂ ਨੇ। ਪਹਿਲੀ ਆਪਸ਼ਨ ਇਹ ਹੈ ਕਿ ਤੁਸੀਂ ਟਿਕਟ ਖੁਦ ਲੈਣੀ ਹੈ ਜਾਂ ਜਿਹੜੇ ਟਿਕਟ ਹੈ ਉਹ ਸਰਕਾਰ ਤੁਹਾਨੂੰ ਲੈ ਕੇ ਦੇਵੇ। ਹੁਣ ਜੇ ਤੁਸੀਂ ਕਹਿੰਦੇ ਮੈਂ ਖੁਦ ਲੈਣੀ ਹੈ, ਤਾਂ ਉਹ ਕਹਿੰਦੇ ਨੇ ਵੀ ਟਿਕਟ ਲੈ ਕੇ ਆ, ਤੇ ਉਹ ਦਿਨ ਤੁਹਾਨੂੰ ਰਿਮੂਵਲ ਦੀ ਪ੍ਰੋਸੀਡਿੰਗ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਉਹ ਟਿਕਟ ਹੈ ਤਾਂ ਤੁਸੀਂ ਤੁਹਾਡੇ ਖਿਲਾਫ ਡਿਪਾਰਚਰ ਕਨਫਰਮੇਸ਼ਨ ਕਰਕੇ ਤੁਹਾਨੂੰ ਭੇਜ ਦਿੱਤਾ ਜਾਂਦਾ ਹੈ। ਹੁਣ ਇਹ ਸਿਚੁਏਸ਼ਨ ਤਾਂ ਉੱਥੇ ਆ ਗਈ ਜਿੱਥੇ ਬੰਦੇ ਨੇ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਨਹੀਂ ਲਿਆ।
ਦੂਜੇ ਪਾਸੇ ਬੰਦਾ ਕਹਿੰਦਾ ਕਿ ਮੈਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਹੈ ਜਿਹੜਾ PRRA ਕਰਨਾ ਹੈਗਾ, ਤਾਂ ਫਿਰ ਤੁਹਾਨੂੰ ਅਰਜ਼ੀ ਦੀ ਕਾਪੀ ਦੇ ਦਿੱਤੀ ਜਾਂਦੀ ਹੈ। 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਉਹ ਅਰਜ਼ੀ ਦਾਖਲ ਕਰਾਉਣੀ ਹੈ। ਜੇ ਤੁਸੀਂ ਉਹ ਅਰਜ਼ੀ ਦਾਖਲ ਕਰਾ ਦਿੰਦੇ ਹੋ, ਤਾਂ ਫਿਰ ਉਹ ਤੋਂ ਬਾਅਦ ਜਦ ਤੱਕ ਉਹ ਅਰਜ਼ੀ ਤੇ ਫੈਸਲਾ ਨਹੀਂ ਹੁੰਦਾ, Canada border ਸਰਵਿਸਿਜ਼ ਤੁਹਾਨੂੰ ਰਿਮੂਵ ਨਹੀਂ ਕਰ ਸਕਦਾ ਹੈ। ਸੋ ਇਹ ਇੱਕ ਪ੍ਰੋਸੀਜਰ ਹੈ, ਇਦਾਂ ਨਹੀਂ ਹੈਗਾ ਕਿ ਮੇਰਾ ਪਰਮਿਟ ਖਤਮ ਹੋਇਆ, ਮੈਨੂੰ ਫੜ ਕੇ ਕਿਸੇ ਨੇ ਭੇਜਤਾ, ਇਦਾਂ ਨਹੀਂ ਕੰਮ ਕਰਦਾ ਹੈਗਾ। ਬਹੁਤ ਸਾਰੇ ਲੋਕ ਨੇ ਜਿਹੜੇ, ਜਿਵੇਂ ਤੁਸੀਂ ਝੂਠੀ ਖਬਰ ਦੀ ਗੱਲ ਕੀਤੀ ਸੀ, ਉਹ ਇਹ ਸੋਚਦੇ ਆ ਕਿ ਜੇ ਮੈਨੂੰ Canada border ਸਰਵਿਸਿਜ਼ ਏਜੰਸੀ ਨੇ ਬੁਲਾ ਲਿਆ ਤਾਂ ਮੈਨੂੰ ਫੜ ਕੇ ਉੱਥੋਂ ਭੇਜ ਦੇਣਗੇ। ਉਹ ਜਾਂਦੇ ਨਹੀਂ ਜੀ, ਉਹ ਹਾਜ਼ਰ ਨਹੀਂ ਹੁੰਦੇ ਉੱਥੇ ਜਦੋਂ ਉਹਨੂੰ ਸੱਦਿਆ ਜਾਂਦਾ। ਹੁਣ ਜੇ ਤੁਸੀਂ ਹਾਜ਼ਰ ਨਹੀਂ ਜਾਂਦੇ, ਉਹ ਦੁਬਾਰੇ ਫਿਰ ਅਟੈਂਪਟ ਕਰਦੇ ਆ। ਇਦਾਂ ਉਹ ਤਿੰਨ ਵਾਰੀ ਅਟੈਂਪਟ ਕਰਦੇ ਆ। ਜੇ ਤਿੰਨੇ ਵਾਰੀ ਜੇ ਤੁਸੀਂ ਨਹੀਂ ਆਏ, ਤਾਂ ਉਹਨਾਂ ਨੇ ਕੀ ਕਰਨਾ ਹੈ? ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਕਰ ਦੇਣਾ ਹੈਗਾ। ਇਹ ਅਰੈਸਟ ਵਾਰੰਟ ਹੈ ਜਿਹੜਾ Canada ਵਾਈਡ ਅਰੈਸਟ ਵਾਰੰਟ ਹੈਗਾ। ਤੁਸੀਂ ਕਾਰ ਚਲਾ ਰਹੇ ਸੀ, ਟ੍ਰੈਫਿਕ ਸਟਾਪ ਹੋਇਆ, ਪੁਲਿਸਮੈਨ ਨੇ ਰੋਕਿਆ, ਜਿਹੜਾ ਸਿਸਟਮ ਉਹਦੇ ਸਕਰੀਨ ਲੱਗਿਆ ਕਾਰ ਦੇ ਅੰਦਰ, ਉਹ ਜਿਹੜੀ ਜਾਣਕਾਰੀ ਹੈ, ਡਾਟਾਬੇਸ ਹੈ, ਉਹਨੂੰ CPIC ਕਿਹਾ ਜਾਂਦਾ ਹੈ, Canadian Police Information Centre. ਸੋ ਜਿਹਦੇ ਖਿਲਾਫ ਵੀ ਵਾਰੰਟ ਹੋਊਗਾ ਤਾਂ ਉੱਥੇ ਦਿਖ ਜੂਗਾ। ਜਦੋਂ ਪਾ ਕੇ ਦੇਖੂਗਾ ਤੁਹਾਡਾ ਡਰਾਈਵਰ ਲਾਇਸੈਂਸ, ਜੇ ਦੇਖੂਗਾ ਇਹਦੇ ਖਿਲਾਫ ਅਰੈਸਟ ਵਾਰੰਟ ਹੈ, ਉਹ ਤੁਹਾਨੂੰ ਗ੍ਰਿਫਤਾਰ ਕਰ ਲੂ। ਜੇ ਗ੍ਰਿਫਤਾਰ ਕਰ ਲੂ, ਉਹਨੇ ਵਾਰੰਟ ਨੂੰ ਐਗਜ਼ੀਕਿਊਟ ਕਰਨਾ ਹੈ ਕਿ ਉਹਦੀ ਜ਼ਿੰਮੇਵਾਰੀ ਹੈ। ਉਹ ਤੋਂ ਬਾਅਦ ਉਹ ਤੁਹਾਨੂੰ Canada border ਸਰਵਿਸਿਜ਼ ਏਜੰਸੀ ਨੂੰ ਦਿੰਦੇ ਨੇ, ਉਹ ਤੁਹਾਡੇ ਖਿਲਾਫ ਰਿਮੂਵਲ ਦੀ ਪ੍ਰੋਸੀਡਿੰਗ ਸ਼ੁਰੂ ਕਰਦੇ ਨੇ। ਉਹ ਫਿਰ ਵੀ ਉਦੋਂ ਹੀ ਨਹੀਂ ਰਿਮੂਵ ਕਰ ਸਕਦੇ, ਉਹਨਾਂ ਨੇ ਫਿਰ ਉਹੀ ਆਪਸ਼ਨਸ ਤੁਹਾਨੂੰ ਦੇਣੀਆਂ ਹੈਗੀਆਂ। ਇਸ ਵੇਲੇ ਗੁਰਜੀਤ, ਕਰੀਬਨ 35,000 ਤੋਂ ਵੱਧ ਲੋਕਾਂ ਦੇ ਖਿਲਾਫ ਅਰੈਸਟ ਵਾਰੰਟ ਹੈਗਾ ਜਿਹੜੇ ਰਿਮੂਵਲ ਲਈ ਪੇਸ਼ ਨਹੀਂ ਹੋਏ ਹੈਗੇ। ਉਹਨਾਂ ਚੋਂ ਮੈਜੋਰਿਟੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਉਹ ਕਿਉਂ ਨਹੀਂ ਪਤਾ ਲੱਗਦਾ ਹੈਗਾ? ਇਮੀਗ੍ਰੇਸ਼ਨ ਮਹਿਕਮੇ ਕੋ, Canada border ਸਰਵਿਸਿਜ਼ ਏਜੰਸੀ ਕੋਲੇ ਤੁਹਾਡਾ ਲਾਸਟ ਨੋਨ ਐਡਰੈਸ ਹੁੰਦਾ ਹੈਗਾ, ਲਾਸਟ ਨੋਨ ਈਮੇਲ ਐਡਰੈਸ ਹੁੰਦਾ ਹੈ। ਤੁਸੀਂ ਉਹ ਈਮੇਲ ਨਹੀਂ ਚੈੱਕ ਕਰਦੇ, ਤੁਸੀਂ ਉਹ ਐਡਰੈਸ ਤੇ ਨਹੀਂ ਰਹਿੰਦੇ, ਤਾਂ ਤੁਹਾਨੂੰ ਚਿੱਠੀ ਮਿਲੂਗੀ ਕਿਵੇਂ? ਜਦ ਨਹੀਂ ਮਿਲੀ, ਉਹ ਵਾਰੰਟ ਐਗਜ਼ੀਕਿਊਟ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਸੀ ਕਿ ਤੁਸੀਂ ਉਹ ਆਪਣਾ ਐਡਰੈਸ ਜਿਹੜਾ ਉਹ ਚੇਂਜ ਕਰਾਉਣਾ ਹੈਗਾ। ਹੁਣ ਤੁਸੀਂ ਨਹੀਂ ਕਰਾਇਆ, ਤੁਹਾਨੂੰ ਗ੍ਰਿਫਤਾਰ ਕਰ ਲਿਆ, ਤਾਂ ਤੁਹਾਨੂੰ ਇਦਾਂ ਹੀ ਨਹੀਂ ਛੱਡ ਦੇਣਗੇ ਜੀ। 48 ਘੰਟੇ ਦੇ ਵਿੱਚ ਵਿੱਚ ਡਿਟੈਂਸ਼ਨ ਰਿਵਿਊ ਹੋਊਗਾ। ਜੱਜ ਮੂਹਰੇ ਬੇਲ ਦੀ ਪੇਸ਼ੀ ਹੋਊਗੀ। ਉੱਥੇ ਜਾ ਕੇ ਜੱਜ ਨੇ ਤੁਹਾਨੂੰ ਦੇਖਣੀਆਂ ਨੇ ਸਰਕਮਸਟੈਂਸਸ, ਤੁਹਾਨੂੰ ਛੱਡਿਆ ਜਾਵੇ ਜਾਂ ਤੁਹਾਨੂੰ ਡਿਟੈਂਸ਼ਨ 'ਚ ਰੱਖਿਆ ਜਾਵੇ ਜੇ ਤੁਸੀਂ ਦੁਬਾਰੇ ਹਾਜ਼ਰ ਨਹੀਂ ਹੋਵੋਗੇ। ਸੋ ਉਨੀ ਉਹ ਤੁਹਾਡੀ ਪ੍ਰੋਬਲਮ ਹੈ ਜਿਹੜੀ ਉਹ ਵੱਧਦੀ ਚਲੀ ਜਾਂਦੀ ਹੈਗੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਵੀ ਤੁਹਾਨੂੰ Canada border ਸਰਵਿਸਿਜ਼ ਏਜੰਸੀ ਜਾਂ ਇਮੀਗ੍ਰੇਸ਼ਨ ਮਹਿਕਮਾ ਇੰਟਰਵਿਊ ਕਰਨ ਲਈ ਬੁਲਾਉਂਦਾ ਹੈ, ਜ਼ਰੂਰ ਪੇਸ਼ ਹੋ। ਦੂਜਾ, ਇਹਦੇ ਨਾਲ ਨਾਲ ਇੱਕ ਕੰਪੀਟੈਂਟ ਕਾਉਂਸਲ ਤੁਹਾਡੇ ਨਾਲ ਹਾਜ਼ਰ ਹੋਵੇ ਉੱਥੇ, ਤਾਂ ਹੀ ਤੁਹਾਡੇ ਹੱਕਾਂ ਦੀ ਰਾਖੀ ਹੋ ਸਕਦੀ ਹੈਗੀ ਹੈ। ਜਦੋਂ ਤੁਹਾਨੂੰ ਸੱਦਿਆ ਜਾਂਦਾ ਹੈ, ਤੁਸੀਂ ਕਿਸੇ ਨੂੰ ਹਾਇਰ ਕੀਤਾ ਤੇ ਉਹ ਕਹਿੰਦਾ ਵੀ ਮੈਂ ਤਾਂ ਤੇਰੇ ਨਾਲ ਨਹੀਂ ਜਾ ਸਕਦਾ ਜਾਂ ਇੰਟਰਪ੍ਰੀਟਰ ਜਾਊਗਾ, ਉਹਨੂੰ ਬਿਲਕੁਲ ਹਾਇਰ ਕਰੋ ਜੀ। ਉਹ ਤੁਹਾਨੂੰ ਰੈਪਰੈਜ਼ੈਂਟ ਨਹੀਂ ਕਰ ਰਿਹਾ ਹੈਗਾ।
ਜਦੋਂ ਤੁਹਾਡੇ ਨਾਲ ਉੱਥੇ ਗੱਲਬਾਤ ਹੋਣੀ ਹੈ ਤਾਂ ਤੁਹਾਡਾ ਲੀਗਲ ਕਾਉਂਸਲ ਉੱਥੇ ਹੋਵੇ, ਇਹ ਤੁਹਾਡਾ ਹੱਕ ਹੈ। ਉਹ ਹੱਕ ਆਪਾਂ ਨੂੰ Canadian Charter of Rights and Freedoms ਦਿੰਦਾ। Canadian Charter of Rights and Freedoms ਦੇ ਵਿੱਚ ਉਹ ਰਾਈਟ ਟੂ ਕਾਉਂਸਲ ਹੈ। ਜਦੋਂ ਵੀ ਕੋਈ ਕਾਨੂੰਨੀ ਕਾਰਵਾਈ ਹੋਵੇ ਤਾਂ ਤੁਹਾਡੇ ਵਕੀਲ ਦਾ ਹਾਜ਼ਰ ਹੋਣਾ ਜ਼ਰੂਰੀ ਹੈ। ਇਹ ਤੁਹਾਡਾ ਹੱਕ ਹੈ। ਤੁਸੀਂ ਨਹੀਂ ਲੈ ਕੇ ਜਾਂਦੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਜਦੋਂ ਉੱਥੇ ਤੁਸੀਂ ਜਾਂਦੇ ਹੋ, ਜੇ ਤੁਹਾਡਾ ਵਕੀਲ ਤੁਹਾਡੇ ਨਾਲ ਹਾਜ਼ਰ ਹੈ, ਮੈਂ ਅੱਜ ਕੱਲ ਮੈਨੂੰ ਲੱਗਦਾ ਹੈ ਮੈਂ ਹਫਤੇ 'ਚ ਤਿੰਨ ਜਾਂ ਚਾਰ ਵਾਰ ਇਹੀ ਕੰਮ ਕਰ ਰਿਹਾ ਜੀ। ਮੈਂ ਉਹ ਲੋਕ ਦੇਖੇ ਜਿੱਥੇ ਉਹਨੂੰ ਆਖਿਆ ਕਿ ਤੈਨੂੰ ਸੱਦਿਆ ਗਿਆ, ਤੂੰ ਆਪੇ ਚਲਿਆ ਜਾ। ਉਹ ਆਪੇ ਚਲਿਆ ਜਾ, ਤੈਨੂੰ ਹਾਇਰ ਕਿਉਂ ਕੀਤਾ ਮੈਂ, ਜੇ ਤੂੰ ਮੇਰੇ ਕਾਨੂੰਨੀ ਹੱਕਾਂ ਦੀ ਰਾਖੀ ਨਹੀਂ ਕਰ ਸਕਦਾ?
ਜੀ, ਜੀ, ਜੀ।
ਹੁਣ ਉੱਥੇ ਪ੍ਰੋਬਲਮ ਕਿੱਥੇ ਆਉਂਦੀ ਹੈ? ਉਹ ਜਿਹੜਾ ਬੰਦੇ ਨੂੰ ਤੁਸੀਂ ਹਾਇਰ ਕੀਤਾ ਹੈ, ਉਹ ਤੁਹਾਨੂੰ ਕਾਨੂੰਨੀ ਤੌਰ ਤੇ ਰਿਪਰੈਜ਼ੈਂਟ ਹੀ ਨਹੀਂ ਕਰ ਸਕਦਾ। ਉਹ ਨਹੀਂ ਜਾ ਰਿਹਾ ਤੁਹਾਡੇ ਨਾਲ। ਜਦੋਂ ਨਹੀਂ ਜਾ ਰਿਹਾ, ਤੁਸੀਂ ਉੱਥੇ ਜਾਂਦੇ ਹੋ, ਜਿਹੜਾ ਕੁਝ ਅਫਸਰ ਤੁਹਾਨੂੰ ਸਾਹਮਣੇ ਕਹਿੰਦਾ ਹੈ, ਤੁਹਾਨੂੰ ਲੱਗਦਾ ਇਹੀ ਠੀਕ ਹੈ ਤੇ ਜੋ ਜਿੱਥੇ ਕਹਿੰਦਾ ਉੱਥੇ ਸਾਈਨ ਕਰ ਦਿੰਦੇ ਹੋ। ਜੋ ਗੱਲਬਾਤ ਹੁੰਦੀ ਹੈ ਉਹ ਤੁਸੀਂ ਜਿਹੜੀ ਹੈ ਉਹ ਨਿਬੇੜ ਦਿੰਦੇ ਹੋ। ਉਹ ਉੱਥੇ ਤੁਹਾਨੂੰ ਐਡਵਾਈਜ਼ ਕਰਨ ਨੂੰ ਨਹੀਂ ਬੈਠਾ ਹੈਗਾ। ਉਹਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਰਿਮੂਵਲ ਥੱਲੇ ਹੋ ਤੇ ਤੁਹਾਨੂੰ ਮੈਂਡੇਟਡ ਹੈ ਉਹ ਤੁਹਾਨੂੰ ਬਾਹਰ ਕੱਢਣ ਨੂੰ। ਉਹਨੇ ਤੁਹਾਨੂੰ ਕਾਨੂੰਨੀ ਸਲਾਹ ਨਹੀਂ ਦੇਣੀ, ਉਹਨੇ ਉਹ ਦੱਸਣਾ ਤੁਹਾਨੂੰ ਜੋ ਉਹਦੀ ਜੌਬ ਨੂੰ ਸੌਖਾ ਬਣਾਉਂਦਾ। ਉਹਨੇ ਨਹੀਂ ਦੱਸਣਾ ਤੂੰ ਕਾਨੂੰਨੀ ਕਾਰਵਾਈ ਕੀ ਕਰ ਸਕਦਾ। ਉਹਨੇ ਕਹਿਣਾ ਕਿ ਭਾਈ ਤੇਰੇ ਖਿਲਾਫ ਰਿਪੋਰਟ ਹੈ, ਤੂੰ ਓਵਰਸਟੇ ਕਰ ਗਿਆ, ਤੇਰੀ ਰਿਮੂਵਲ ਰੈਡੀ ਹੈ, ਦੱਸ ਤੂੰ ਜਾਣਾ ਚਾਹੁੰਦਾ ਹੈ ਕਿ ਨਹੀਂ ਜਾਣਾ ਚਾਹੁੰਦਾ। ਉਹਨੇ ਇਹ ਗੱਲ ਕਰਨੀ ਹੈ, ਉਹਨੇ ਇਹ ਨਹੀਂ ਕਹਿਣਾ ਕਿ ਹੁਣ ਤੇਰੇ ਕਾਨੂੰਨੀ ਹੱਕ ਕੀ ਨੇ। ਇਹ ਦੱਸਣਾ ਉਹਦੀ ਜ਼ਿੰਮੇਵਾਰੀ ਨਹੀਂ। ਸਰਕਾਰ ਐਡਵਾਈਸ ਦੇਣ ਦੇ ਬਿਜ਼ਨਸ 'ਚ ਨਹੀਂ ਹੈਗੀ ਹੈ। ਹੁਣ ਜੇ ਤੁਹਾਡਾ ਪਾਸਪੋਰਟ ਵੈਲਿਡ ਨਹੀਂ, ਤੁਹਾਨੂੰ ਤਾਂ ਵੀ ਰਿਮੂਵ ਨਹੀਂ ਕੀਤਾ ਜਾ ਸਕਦਾ ਗੁਰਜੀਤ। ਉਹ ਵੀ ਇੱਕ ਇੰਪੈਡਮੈਂਟ ਹੈ, ਉਹ ਵੀ ਇੱਕ ਰੋਕ ਹੈਗੀ ਹੈ। ਤੇ ਦੂਜਾ, ਜੇ ਤੁਸੀਂ ਮਿਸ ਕਰ ਗਏ, ਮਤਲਬ ਤੁਹਾਨੂੰ ਚਿੱਠੀ ਨਹੀਂ ਆਈ ਜਾਂ ਤੁਹਾਨੂੰ ਮਿਲੀ ਨਹੀਂ ਜਾਂ ਤੁਹਾਨੂੰ ਈਮੇਲ ਨਹੀਂ ਮਿਲਿਆ, ਤੁਸੀਂ ਬਾਅਦ ਚੋਂ ਮਿਲਿਆ ਤੇ ਤੁਸੀਂ ਮਿਸ ਕਰ ਗਏ, ਉਸ ਵੇਲੇ ਵੀ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਉਹ ਉਹਨਾਂ ਨੂੰ ਚਿੱਠੀ ਪਾਈ ਜਾ ਸਕਦੀ ਹੈ, ਉਹਨਾਂ ਨਾਲ ਗੱਲ ਕਰਿਆ ਜਾ ਸਕਦਾ ਕਿ ਮੈਨੂੰ ਤਾਂ ਮਿਲੀ ਹੋਈ ਹੈ, ਅੱਜ ਹੈਗੀ ਹੈ ਚਿੱਠੀ। ਹੁਣ ਕਿਸੇ ਨੂੰ ਮੇਲ ਕਰੀ, 2 ਹਫ਼ਤੇ ਮੇਲ ਪਹੁੰਚਣ ਨੂੰ ਹੀ ਲੱਗੇ। Canada ਪੋਸਟ ਕਿਹੜਾ ਬਾਹਲਾ ਜਿਹੜਾ ਐਫੀਸ਼ੀਐਂਟ ਹੈਗਾ ਵੀ ਉਦੋਂ ਹੀ ਪਹੁੰਚਾਉਂਦਾ ਹੈ। ਤੁਹਾਨੂੰ 8 ਤਰੀਕ ਨੂੰ ਚਿੱਠੀ ਪਾਈ, 15 ਨੂੰ ਸੱਦਿਆ ਸੀ, ਤੁਹਾਨੂੰ ਚਿੱਠੀ ਉਹ 17 ਨੂੰ ਮਿਲੀ, ਤੁਸੀਂ ਕਿਵੇਂ ਜਾਓਗੇ ਜੀ? ਪਰ ਅਗਲੀ ਟਾਈਮ ਨੂੰ ਤੁਹਾਨੂੰ ਉਹ ਜਦੋਂ ਹੀ ਚਿੱਠੀ ਮਿਲੀ ਤੇ ਨਾਲ ਦੀ ਨਾਲ ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਤਾਂ ਕਿ ਉਹ ਅਗਲੇਰੀ ਕਾਰਵਾਈ ਨਾ ਕਰਨ, ਉਹ ਜੋ ਆਪਣੀ ਜਿੱਥੇ ਗੱਲ ਖੜੀ ਹੈ ਉੱਥੇ ਖੜੀ ਰਹੇ, ਕਿਉਂਕਿ ਉੱਥੋਂ ਮਾਮਲੇ ਨੂੰ ਨਜਿੱਠਣਾ ਬਹੁਤ ਸੌਖਾ ਹੈਗਾ। ਹੁਣ ਇਹ ਤਾਂ ਆਪਾਂ ਗੱਲ ਕਰੀ ਉਹ ਕਾਰਵਾਈ ਕਿਵੇਂ ਕਰਨਗੇ। ਹੁਣ ਆਪਣੇ ਹੱਕ ਕੀ ਨੇ? ਸਭ ਤੋਂ ਪਹਿਲਾਂ ਤਾਂ ਮੈਂ ਦੱਸਿਆ ਰਾਈਟ ਟੂ ਕਾਉਂਸਲ ਹੈਗਾ। ਦੂਜਾ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਰਿਮੂਵਲ ਹੈ ਇਹਨੂੰ ਅੱਗੇ ਪਾਇਆ ਜਾਵੇ, ਉਹ ਕਾਰਵਾਈ ਵੀ ਉਦੋਂ ਹੀ ਸ਼ੁਰੂ ਹੋਣੀ ਹੈ ਜਦ ਆਪਾਂ ਜਾ ਕੇ ਉਹਨਾਂ ਨੂੰ ਮਿਲਾਂਗੇ।
ਉਹਨਾਂ ਨੇ ਰਿਮੂਵ ਕਰਨਾ ਹੈ। ਆਪਣੇ ਕੋਲ ਕਾਨੂੰਨੀ ਹੱਕ ਹੈ ਕਿ ਆਪਾਂ ਅਰਜ਼ੀ ਕਰ ਸਕਦੇ ਹਾਂ ਕਿ ਸਾਡੇ ਰਿਮੂਵਲ ਨੂੰ ਅੱਗੇ ਪਾਇਆ ਜਾਵੇ। ਹੁਣ ਜਦੋਂ ਆਪਾਂ ਅੱਗੇ ਪਾਉਣ ਲਈ ਅਰਜ਼ੀ ਕਰਦੇ ਹਾਂ, ਆਪਾਂ ਨੂੰ ਰਿਮੂਵਲ ਤੋਂ ਪਹਿਲਾਂ ਉਹ ਤੇ ਫੈਸਲਾ ਦੇਣਾ ਉਹਨਾਂ ਦੀ ਜ਼ਰੂਰ ਜ਼ਿੰਮੇਵਾਰੀ ਹੈ। ਆਪਾਂ ਡੈਫਰਲ ਲਈ ਰਿਕੁਐਸਟ ਕੀਤੀ, ਉਹਨਾਂ ਨੇ ਉਹ ਰਿਕੁਐਸਟ ਦੇ ਉੱਤੇ ਫੈਸਲਾ ਦੇਣਾ ਤੇ ਡਿਟੇਲਡ ਫੈਸਲਾ ਦੇਣਾ ਹੈ ਕਿ ਕਿਉਂ ਆਪਣੀ ਗੱਲ ਮੰਨ ਰਹੇ ਨੇ ਜਾਂ ਨਹੀਂ ਮੰਨ ਰਹੇ। ਹੁਣ ਜੇ ਨਹੀਂ ਮੰਨ ਰਹੇ ਤਾਂ ਆਪਣੇ ਕੋਲ ਉਦੋਂ ਹੀ ਹੱਕ ਹੈ, ਆਪਾਂ ਕੋਰਟ 'ਚ ਸਟੇ ਆਫ ਰਿਮੂਵਲ ਲਈ ਅਰਜ਼ੀ ਦਾਖਲ ਕਰ ਸਕਦੇ ਹਾਂ। ਤੇ ਜੇ ਜੱਜ ਆਪਾਂ ਨੂੰ ਸਟੇ ਦੇ ਦਿੰਦਾ ਤਾਂ ਫਿਰ ਆਪਾਂ ਨੂੰ ਰਿਮੂਵ ਨਹੀਂ ਕਰ ਸਕਦੇ ਹੈਗੇ। ਇਹ ਤੁਹਾਡਾ ਕਾਨੂੰਨੀ ਹੱਕ ਹੈ। ਬਹੁਤੇ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਲੱਗਦਾ ਕਿ ਮੈਨੂੰ ਜੇ ਕਹਿਤਾ ਤਾਂ ਮੈਨੂੰ ਜਾਣਾ ਹੀ ਪਊ।
ਜਾਣਾ ਹੀ ਪੈਣਾ।
ਉਹ ਇੱਕ ਪਾਰਟੀ ਹੈ, ਤੁਸੀਂ ਇੱਕ ਪਾਰਟੀ ਹੋ। ਜਿਵੇਂ ਪੁਲਿਸ ਹੈ ਜਿਹੜੀ, ਉਹ ਤੁਹਾਨੂੰ ਸਜ਼ਾ ਨਹੀਂ ਦੇ ਸਕਦੀ, ਉਹ ਤੁਹਾਨੂੰ ਤੁਹਾਡੇ ਤੇ ਜੁਰਮ ਲਈ ਰਿਪੋਰਟ ਲਿਖ ਸਕਦੀ ਹੈ। ਜੱਜ ਨੇ ਸਜ਼ਾ ਦੇਣੀ ਹੈ ਜਾਂ ਨਹੀਂ ਦੇਣੀ, ਉਹ ਜੱਜ ਨੇ ਦੇਖਣਾ। ਤੁਹਾਨੂੰ ਜੇਲ੍ਹ ਭੇਜਣਾ ਕਿ ਨਹੀਂ ਭੇਜਣਾ, ਉਹ ਜੱਜ ਨੇ ਦੇਖਣਾ। ਉਵੇਂ ਜਿਵੇਂ ਜਿਹੜਾ Canada border ਸਰਵਿਸਿਜ਼ ਏਜੰਸੀ, ਉਹ ਤੁਹਾਡੇ ਖਿਲਾਫ ਆਰਡਰ ਇਸ਼ੂ ਕਰ ਸਕਦਾ ਹੈ, ਪਰ ਉਹ ਆਰਡਰ ਲਾਗੂ ਕਰਨਾ ਹੈ ਨਹੀਂ ਕਰਨਾ, ਉਹ ਕੋਰਟ ਨੇ ਡਿਸਾਈਡ ਕਰਨਾ ਹੈਗਾ। ਸੋ ਤੁਸੀਂ ਉੱਥੇ ਆਪਣੇ ਹੱਕ ਦੀ ਵਰਤੋਂ ਕਰ ਸਕਦੇ ਹੋ। ਸੇਮ ਰੈਫਿਊਜੀ ਕਲੇਮੈਂਟਸ ਲਈ ਹੈ। ਤੁਹਾਡਾ ਰੈਫਿਊਜੀ ਕਲੇਮ ਫੇਲ ਹੋ ਗਿਆ, ਤੁਹਾਨੂੰ ਉਹਨਾਂ ਨੇ ਸੱਦਿਆ, ਤੁਹਾਨੂੰ ਇਹ ਜਿਵੇਂ ਝੂਠੀ ਖਬਰ ਤੋਂ ਜਾਂ ਲੋਕਾਂ ਦੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਜੇ ਤੁਹਾਨੂੰ ਸੱਦ ਲਿਆ ਤਾਂ ਮਤਲਬ ਤੁਹਾਨੂੰ ਭੇਜਣਾ ਹੈ। ਇਹ ਬਿਲਕੁਲ ਸੱਚ ਨਹੀਂ ਹੈਗੀ ਜੀ। ਉਹ ਕਾਰਵਾਈ ਹੈ, ਉਹ ਕਾਰਵਾਈ ਜਦੋਂ ਤੱਕ ਪੂਰੀ ਨਹੀਂ ਹੁੰਦੀ, ਉਦੋਂ ਤੱਕ ਤੁਹਾਨੂੰ ਨਹੀਂ ਭੇਜਿਆ ਜਾ ਸਕਦਾ ਹੈਗਾ। ਤੇ ਜਿਵੇਂ ਫਿਰ ਮੈਂ ਦੁਬਾਰੇ ਰੀਇਟਰੇਟ ਕਰਦਾ ਕਿ ਜਿੰਨੀ ਛੇਤੀ ਆਪਾਂ ਉਹ ਕਾਰਵਾਈ ਨੂੰ ਨਜਿੱਠਣ ਲਈ ਕਾਰਵਾਈ ਕਰਦੇ ਹਾਂ, ਉਨਾ ਹੀ ਆਪਾਂ ਨੂੰ ਸੁਖਾਲਾ ਜਿਹੜਾ ਰਹਿੰਦਾ ਹੈਗਾ। ਹੁਣ ਜੇ ਤੁਸੀਂ ਕਿਸੇ ਨੂੰ ਕਾਉਂਸਲ ਨੂੰ ਹਾਇਰ ਕੀਤਾ, ਜਿਵੇਂ ਮੈਂ ਫਿਰ ਦੁਹਰਾ ਰਿਹਾ ਗੱਲ ਨੂੰ, ਤੇ ਉਹ ਕਹਿੰਦਾ ਕਿ ਤੈਨੂੰ ਸੱਦਿਆ ਤੂੰ ਜਾ ਆ, ਤੁਹਾਨੂੰ ਰੈੱਡ ਫਲੈਗ ਹੋਣਾ ਚਾਹੀਦਾ ਨਾਲ ਦੀ ਨਾਲ ਵੀ ਮੈਂ ਕਾਨੂੰਨ ਦਾ ਜਾਣਕਾਰ ਨਹੀਂ, ਮੈਨੂੰ ਪਤਾ ਨਹੀਂ ਉੱਥੇ ਕੀ ਹੋਣਾ ਹੈ, ਤੇ ਇਹ ਬੰਦਾ ਮੈਨੂੰ ਕਹਿ ਰਿਹਾ ਤੂੰ ਜਾ ਆ, ਨਾਲ ਕਿਉਂ ਨਹੀਂ ਜਾ ਰਿਹਾ ਹੈਗਾ? ਉਹਨੂੰ ਉਸ ਵੇਲੇ ਫਾਇਰ ਕਰੋ ਤੇ ਨਾਲ ਦੀ ਨਾਲ ਕੰਪੀਟੈਂਟ ਕਾਉਂਸਲ ਨਾਲ ਗੱਲ ਕਰੋ। ਤੇ ਸਭ ਤੋਂ ਪਹਿਲਾਂ ਆ ਕੇ ਜੇ ਕਿਸੇ ਨੂੰ ਵਕੀਲ ਨੂੰ ਹਾਇਰ ਕਰਦੇ ਹੋ, ਸਭ ਤੋਂ ਪਹਿਲਾਂ ਪੁੱਛੋ ਤੇਰੇ ਮਾਮਲੇ 'ਚ ਐਕਸਪੀਰੀਅੰਸ ਕਿੰਨਾ ਹੈਗਾ, ਤੂੰ ਪਹਿਲਾਂ ਇਹੋ ਜਿਹਾ ਮਾਮਲਾ ਨਜਿੱਠਿਆ ਕਿ ਨਹੀਂ ਨਜਿੱਠਿਆ, ਜੇ ਨਜਿੱਠਿਆ ਤਾਂ ਕਿਵੇਂ ਨਜਿੱਠਿਆ ਸੀ, ਮੇਰੇ ਮਾਮਲੇ 'ਚ ਤੂੰ ਕੀ ਮਦਦ ਕਰੇਗਾ, ਤੇਰਾ ਲਾਇਸੈਂਸ ਦਾ ਲੈਵਲ ਕੀ ਹੈਗਾ, ਕੀ ਜਿੱਦੇ ਮੈਨੂੰ ਸੱਦਿਆ ਜਾਊਗਾ ਤੂੰ ਉਸ ਵੇਲੇ ਪ੍ਰੈਜ਼ੈਂਟ ਹੋਏਗਾ ਜਾਂ ਨਹੀਂ ਹੋਏਗਾ। ਜੇ ਤੁਸੀਂ ਇਹ ਸਵਾਲ ਕਰਦੇ ਹੋ ਤਾਂ ਤੁਹਾਨੂੰ ਸਪਸ਼ਟ ਆਨਸਰ ਮਿਲ ਜਾਂਦੇ ਨੇ।
ਬਿਲਕੁਲ, ਕੁਐਸਚਨਿੰਗ ਕਰਨੀ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਬਿਨਾਂ ਪੁੱਛੇ ਭਰੋਸਾ ਨਹੀਂ ਕਰਨਾ ਚਾਹੀਦਾ।
ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਦੇਖ ਰਿਹਾ ਜੀ, ਜਿਵੇਂ ਹੁਣ ਤੁਸੀਂ ਦੇਖੋ ਕਿ ਮੈਂ ਜੋ ਪਹਿਲਾਂ ਗੱਲ ਕਰਕੇ ਦੱਸੀ, ਇਨਫਲੂਐਂਸਰ ਨੂੰ ਇਹ ਅਰਜ਼ੀ ਕਰਨ ਲਈ ਹਾਇਰ ਕਰ ਲਿਆ ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇੰਨੇ ਸਮਾਰਟ ਆਰਟੀਕੂਲੇਟ ਹਿਊਮਨ ਬੀਇੰਗਸ ਲੱਗਦੇ ਹੋ, ਤੁਸੀਂ ਇਹ ਗੱਲ ਤੇ ਭਰੋਸਾ ਕਿਵੇਂ ਕਰ ਸਕਦੇ ਹੋ? ਉਹ ਕਹਿੰਦੇ ਜੀ ਸਾਨੂੰ ਲੱਗਿਆ ਇਹ ਗੱਲਾਂ ਵਧੀਆ ਕਰਦਾ, ਇਹਦਾ ਮਤਲਬ ਸਾਨੂੰ ਇਹ ਚੰਗੀ ਸਲਾਹ ਦਊ। ਸਲਾਹ ਤਾਂ ਚੰਗੀ ਦੇ ਸਕਦਾ ਜੀ, ਕਾਨੂੰਨੀ ਸਲਾਹ ਚੰਗੀ ਨਹੀਂ ਦੇ ਸਕਦਾ।
ਜੀ ਜੀ ਜੀ
ਹਾਂਜੀ, ਉਹ ਜਿਵੇਂ ਲਾਈਫ ਲੈਸਨ ਲਓ ਜਿੰਨੇ ਮਰਜ਼ੀ ਲਓ, ਤੇ ਪਰ ਕਾਨੂੰਨ ਦੀ ਜਿਹੜੀ ਸਲਾਹ ਹੈ ਉਹ ਅਤਿਅੰਤ ਜ਼ਰੂਰੀ ਹੈਗੀ।
ਜੀ ਜੀ
ਇਹਦੇ ਨਾਲ ਨਾਲ ਜੇ ਤੁਹਾਨੂੰ ਆਫੀਸਰ ਹੈ ਤੁਹਾਡੇ ਉੱਥੇ ਪ੍ਰੈਜ਼ੈਂਟ ਨਹੀਂ ਹੈਗੇ ਤੇ ਆਫੀਸਰ ਤੁਹਾਨੂੰ ਇੰਟੀਮੀਡੇਟ ਕਰਦਾ ਜਾਂ ਉਹ ਪ੍ਰੋਸੀਜਰਲੀ ਫੇਅਰ ਨਹੀਂ ਹੈਗਾ, ਇਸ ਗੱਲ ਦੀ ਜਿਹੜੀ ਇਹਨੂੰ ਕੌਣ ਇਵੈਲੂਏਟ ਕਰੂਗਾ? ਜੇ ਤੁਹਾਡੇ ਨਾਲ ਤੁਹਾਡਾ ਵਕੀਲ ਹੈ, ਉਹੀ ਇਵੈਲੂਏਟ ਕਰੂਗਾ ਨਾ। ਉਹਨੂੰ ਪਤਾ ਹੈ ਤੁਸੀਂ ਇਕੱਲੇ ਆਏ ਹੋ, ਉਹ ਜਿਵੇਂ ਮਰਜ਼ੀ ਬਿਹੇਵ ਕਰ ਸਕਦਾ। ਮੈਂ ਦੇਖਿਆ ਇਹੋ ਜਿਹੇ ਕੇਸਿਸ ਵੀ ਕਿ ਜਿੱਥੇ ਬੰਦੇ ਨੂੰ ਉਹਦੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਵੀ ਉਹ ਤੇ ਐਕਟ ਕਰਨ ਦੀ ਕੋਸ਼ਿਸ਼ ਕਰੀ, ਕਿਉਂਕਿ ਜਿਹੜੇ ਕਈ ਵਾਰੀ ਹੁੰਦੇ ਨੇ ਨਾ ਓਵਰ ਐਂਥੂਸੀਆਸਟਿਕ ਨਵੇਂ ਅਫਸਰ, ਉਹ ਕਈ ਵਾਰੀ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਜਿਹੜਾ ਤਾਂ ਬੰਦਾ ਹੰਢਿਆ ਵਰਤਾ ਹੁੰਦਾ, ਉਹਨੂੰ ਪਤਾ ਵੀ ਗਾਹਾਂ ਕਾਨੂੰਨ ਦੀ ਲਾਠੀ ਵੀ ਹੈ, ਜੇ ਮੈਂ ਗਲਤ ਕਰੂੰਗਾ ਗਾਹਾਂ ਜਾ ਕੇ ਮੇਰੇ ਤੇ ਉਲਟਾ ਹੋ ਸਕਦਾ ਹੈ। ਪਰ ਕਈ ਇਹੋ ਜਿਹੇ ਨੇ ਜਿਹੜੇ ਆਪਦੀ ਸ਼ਾਖ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਪ੍ਰਭਾਵ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੁੰਦਾ ਹੈਗਾ। ਸੋ ਜੇ ਤੁਹਾਡਾ ਪਰਮਿਟ ਐਕਸਪਾਇਰ ਹੋ ਰਿਹਾ ਹੈ ਜਾਂ ਤੁਹਾਡਾ ਰੈਫਿਊਜੀ ਕਲੇਮ ਫੇਲ ਹੋ ਚੁੱਕਿਆ ਹੈ ਤੇ Canada border ਸਰਵਿਸਿਜ਼ ਨੇ ਤੁਹਾਨੂੰ ਸੱਦਿਆ ਹੈਗਾ, ਤਾਂ ਪਲੀਜ਼ ਕੰਪੀਟੈਂਟ ਕਾਉਂਸਲ ਨੂੰ ਹਾਇਰ ਕਰੋ। ਉਹਦੇ ਲਈ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੇ ਦੋ ਆਫਿਸ ਹੈਗੇ ਆ ਜੀ Canada ਦੇ ਅੰਦਰ, ਬਰੈਂਪਟਨ ਸਟੀਲਜ਼ ਐਂਡ ਟੋਰਬਰਮ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 128 ਸਟਰੀਟ ਤੇ 80 ਐਵਨਿਊ ਤੇ ਲਿਟਲ ਇੰਡੀਆ ਪਲਾਜ਼ਾ ਦੇ ਵਿੱਚੋਂ। ਇਹ ਨਾ ਸਮਝੋ ਕਿ ਜੇ ਤੁਹਾਨੂੰ ਚਿੱਠੀ ਆ ਗਈ ਤਾਂ ਤੁਹਾਡੇ ਦਰਵਾਜ਼ੇ ਬੰਦ ਹੋ ਗਏ। ਉਹ ਇੱਕ ਕਾਰਵਾਈ ਲਈ ਹੈਗੀ ਹੈ, ਉਹ ਤੋਂ ਅੱਗੇ ਵੀ ਤੁਹਾਡੇ ਕਾਨੂੰਨੀ ਹੱਕ ਹੈਗੇ ਨੇ ਜੀ।
ਬਿਲਕੁਲ ਜੀ, ਤੇ ਸਰ ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ। Thank you so much studio ਲਈ।
ਧੰਨਵਾਦ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ CWC immigration ਦੇ ਗੁਰਪ੍ਰੀਤ ਖਹਿਰਾ ਜੀ ਦੇ ਨਾਲ, ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ, ਅੱਜ ਦੀ ਗੱਲਬਾਤ ਜ਼ਰੂਰ ਚੰਗੀ ਲੱਗੀ ਹੋਵੇਗੀ। ਜੇਕਰ ਇਸ ਤੋਂ ਇਲਾਵਾ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਲੀਗਲ ਐਡਵਾਈਸ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ CWC immigration ਦੇ ਨਾਲ ਦਿੱਤੇ ਗਏ ਨੰਬਰ ਤੇ, ਜਾਂ ਫਿਰ ਆਫਿਸ ਅਪਾਇੰਟਮੈਂਟ ਬਣਾ ਕੇ ਵਿਜ਼ਿਟ ਵੀ ਕਰ ਸਕਦੇ ਹੋ। ਜੇ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਹੋਵੇ ਤਾਂ YouTube channel Hamdard media group ਤੇ ਜਾ ਕੇ ਲਾਈਵ ਦੇ ਵਿੱਚ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਕਰ ਸਕਦੇ ਹੋ। ਜਲਦ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਟੌਪਿਕ ਦੇ ਨਾਲ। ਬਣੇ ਰਹੋ hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।